ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਕਪੂਰਥਲਾ ਸ਼ਹਿਰ ਵਿੱਚ ਰੋਡ ਸ਼ੋਅ ਕੱਢਿਆ ਗਿਆ। ਕਪੂਰਥਲਾ ਪਹੁੰਚਣ ਤੇ ਸਥਾਨਕ ਆਗੂਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਰੋਡ ਸ਼ੋਅ ਸ਼ਾਲੀਮਾਰ ਬਾਗ ਤੋਂ ਸ਼ੁਰੂ ਹੋ ਕੇ ਜਲੌਖਾਨਾ ਚੌਂਕ, ਸਦਰ ਬਾਜ਼ਾਰ, ਸ਼ਹੀਦ ਭਗਤ ਸਿੰਘ ਚੌਂਕ, ਸਬਜ਼ੀ ਮੰਡੀ, ਕੋਟੂ ਚੌਂਕ ਤੋਂ ਹੁੰਦੇ ਹੋਏ ਸੇਖੂਪੁਰ ਵਿਖੇ ਪਹੁੰਚਿਆ, ਜਿੱਥੇ ਮਾਤਾ ਭੱਦਰ ਕਾਲੀ ਮੰਦਿਰ ਵਿਖੇ ਸਮੂਹ ਆਗੂਆਂ ਵੱਲੋਂ ਮੱਥਾ ਟੇਕਿਆ ਗਿਆ। ਇਸ ਤੋਂ ਬਾਅਦ ਸ਼ਹਿਰ ਬਾਜ਼ਾਰਾਂ ਵਿੱਚ ਲਾਲਜੀਤ ਭੁੱਲਰ ਵੱਲੋਂ ਡੋਰ ਟੂ ਡੋਰ ਚੋਣ ਪ੍ਰਚਾਰ ਵੀ ਕੀਤਾ ਗਿਆ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਕਪੂਰਥਲਾ ਵਾਸੀ ਉਹਨਾਂ ਦੇ ਆਪਣੇ ਪਰਿਵਾਰ ਦੇ ਮੈਂਬਰ ਹਨ ਤੇ ਉਹ ਕਪੂਰਥਲਾ ਵਿੱਚ ਸਾਂਸਦ ਬਣ ਕੇ ਵੱਡੇ ਪ੍ਰੋਜੈਕਟ ਲਿਆਉਣਗੇ। ਉਹਨਾਂ ਦਾਅਵਾ ਕੀਤਾ ਕਿ ਦੇਸ਼ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਸੂਬੇ ਦੀਆਂ ਸਾਰੀਆਂ ਸੀਟਾਂ ਤੇ ਜਿੱਤ ਦਰਜ ਕਰੇਗੀ। ਉਹਨਾਂ ਕਿਹਾ ਕਿ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਵੱਲੋਂ ਕਾਂਗਰਸ ਉਮੀਦਵਾਰ ਨੂੰ ਸਮਰਥਨ ਦੇਣ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਉਹ ਕਾਂਗਰਸ ਵਿਧਾਇਕ ਦੇ ਪੁੱਤਰ ਹਨ ਤੇ ਉਹ ਪਹਿਲਾਂ ਹੀ ਕਾਂਗਰਸੀ ਹਨ। ਅੰਮ੍ਰਿਤਪਾਲ ਤੇ ਚੋਣ ਮੈਦਾਨ 'ਚ ਆਉਣ ਤੇ ਕਿਹਾ ਕਿ ਹਰ ਇੱਕ ਨੂੰ ਚੋਣ ਲੜਨ ਦਾ ਹੱਕ ਹੈ। ਉਹਨਾਂ ਨੇ ਕਿਹਾ ਕਿ ਉਹ ਪਿਛਲੇ ਦੋ ਸਾਲਾਂ ਵਿੱਚ ਕੀਤੇ ਕੰਮ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਨ। ਉਹਨਾਂ ਕਿਹਾ ਕਿ ਰਾਜ ਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜਲਦ ਹੀ ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨਗੇ। ਉਹਨਾਂ ਕਿਹਾ ਕਿ ਕਪੂਰਥਲਾ ਵਿੱਚ ਹਲਕਾ ਇੰਚਾਰਜ ਨਾ ਹੋਣ ਨਾਲ ਕੋਈ ਫਰਕ ਨਹੀਂ ਪੈਂਦਾ, ਮੇਰੇ ਸਾਰੇ ਵੀਰ ਹੀ ਹਲਕਾ ਇੰਚਾਰਜ ਹਨ। ਇਸ ਦੌਰਾਨ ਉਹਨਾਂ ਨੇ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਸ਼ਹੀਦ ਭਗਤ ਸਿੰਘ ਦੇ ਬੁੱਤ ਤੇ ਫੁੱਲ ਮਾਲਾਵਾਂ ਭੇਂਟ ਕਰਕੇ ਉਹਨਾਂ ਨੂੰ ਯਾਦ ਕੀਤਾ।
ਮੈਂ ਧੰਨਵਾਦ ਕਰਦਾ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਪੰਜਾਬ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਦਾਸ ਤੇ ਯਕੀਨ ਕੀਤਾ। ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਲੋਕ ਸਭਾ ਦੇ ਜਿੰਨੇ ਵੀ ਮਸਲੇ ਆ, ਉਹਨਾਂ ਮਸਲਿਆਂ ਨੂੰ ਅਸੀਂ ਜਿੱਤ ਕੇ ਹੱਲ ਕਰਾਵਾਂਗੇ। ਪ੍ਰਮਾਤਮਾ ਕਿਰਪਾ ਕਰੇ, ਰੂਰਲ ਡਿਵੈਲਪਮੈਂਟ ਦੇ ਪੈਸੇ, ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ, ਨਰੇਗਾ ਦੀਆਂ ਕਈ ਸਕੀਮਾਂ ਜਿਹੜੀਆਂ ਸੈਂਟਰ ਨੇ ਬੰਦ ਕੀਤੀਆਂ, ਜਾਂ ਜਿਹੜੇ ਸਾਡੇ ਬੱਚਿਆਂ ਦੀ ਭਰਤੀ ਹੁੰਦੀ ਆ ਸੱਠ ਚਾਲੀ ਦੇ ਅਨੁਪਾਤ ਨਾਲ ਚੰਡੀਗੜ੍ਹ 'ਚ, ਉਹ ਬੰਦ ਕਰਤੀ ਹੈ ਸੈਂਟਰ ਨੇ, ਉਹ ਵੀ ਭਰਤੀ ਮੁੜ ਲਾਗੂ ਕਰਾਵਾਂਗੇ। ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ, ਪ੍ਰਮਾਤਮਾ ਕਿਰਪਾ ਕਰੇ। ਵੱਡੀ ਲੀਡ ਨਾਲ ਵੱਡੀ ਲੀਡ ਨਾਲ ਪੰਜ ਸੌ ਤਰਤਾਲੀਆਂ ਚੋਂ ਸਾਢੇ ਚਾਰ ਸੌ ਤੋਂ ਵੱਧ।
ਤੁਸੀਂ ਇਲੈਕਸ਼ਨ ਪਹਿਲੀ ਵਾਰੀ ਜਿੱਤਣ ਜਾ ਰਹੇ ਹੋ, ਜਿਹੜੇ ਕਿ ਰਾਣਾ ਗੁਰਜੀਤ ਸਿੰਘ ਦਾ ਇੱਥੇ ਬਹੁਤ ਜ਼ਿਆਦਾ ਕਿਲਾ ਮਜ਼ਬੂਤ ਆ, ਅੱਜ ਤੱਕ ਕੋਈ ਉਹਨਾਂ ਨੂੰ ਢਾਹ ਨਹੀਂ ਸਕਿਆ, ਵੱਖਰੀਆਂ ਵੱਖਰੀਆਂ ਪਾਰਟੀਆਂ ਆਈਆਂ, ਕਿਸ ਤਰ੍ਹਾਂ ਢਾਉ?
ਦੇਖੋ, ਜਿਹੜੇ ਕਿਲੇ ਆ ਉਹ ਕਿਲੇ ਢਾਉਣੇ ਇਸ ਸੰਗਤ ਨੇ। ਇਸ ਸੰਗਤ ਨੇ ਹੀ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੌ ਸਤਾਰਾਂ ਚੋਂ ਬਾਨਵੇਂ ਐਮਐਲਏ ਜਿੱਤ ਕੇ ਇਤਿਹਾਸ ਸਿਰਜਿਆ। ਇਸ ਵਾਰ ਫੇਰ ਤੋਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਜਿਹੜੀਆਂ ਇਹੋ ਸੰਗਤ ਨੇ ਜਿੱਤਣੀਆਂ ਤੇ ਜਿੱਤ ਕੇ ਲੋਕ ਸਭਾ 'ਚ ਭੇਜਣੀਆਂ।
ਉਹਨਾਂ ਨੇ ਕਿਹਾ
ਦੇਖੋ, ਉਹ ਪਹਿਲਾਂ ਹੀ ਕਾਂਗਰਸ ਦੇ ਵਿੱਚ ਨੇ, ਰਾਣਾ ਗੁਰਜੀਤ ਸਿੰਘ ਤੇ ਰਾਣਾ ਇੰਦਰ ਪ੍ਰਤਾਪ ਸਿੰਘ, ਚਲੋ ਉਹਨਾਂ ਦੇ ਬੇਟੇ ਨੂੰ ਟਿਕਟ ਨਹੀਂ ਦਿੱਤੀ ਪਾਰਟੀ ਨੇ, ਉਹ ਆਜ਼ਾਦ ਲੜ ਲਈ ਉਹਨਾਂ ਨੇ। ਉਹ ਤੇ ਪਹਿਲਾਂ ਹੀ ਕਾਂਗਰਸ ਦੀ ਸੀਟ ਹੈ ਤੇ ਕਾਂਗਰਸ ਦੀ ਰਹਿਣੀ ਹੈ।
ਅਮ
ਬਾਕੀ ਉਹਦੇ ਨਾਲ ਕੋਈ ਏਡਾ ਫਰਕ ਨਹੀਂ ਪੈਣਾ। ਲੋਕ ਜਿਹੜੇ ਉਹ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨਾਲ ਹੈ।
ਅੰਮ੍ਰਿਤਪਾਲ ਉਹਨਾਂ ਦੀ ਜਿਹੜੀ ਅ, ਦਾਅਵੇਦਾਰੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਨੇ ਕਿਹਾ ਸੀ ਮੈਂ
ਮੰਨ ਕਹਿੰਦੇ ਨੇ ਕਿ ਮੰਨਿਆ ਜਾਂਦਾ ਹੈ ਪੰਥਕ ਇਲਾਕਾ ਹੈ, ਤੁਸੀਂ ਅ, ਆਪਣੇ ਖੇਤਰ 'ਚ ਘੁੰਮ ਵੀ ਰਹੇ ਹੋ, ਉਮੀਦਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਕੋਈ ਵੀ ਵਿਅਕਤੀ ਜਿਹੜਾ ਨਾ, ਭਾਵੇਂ ਕੋਈ ਪੋਲੀਟੀਸ਼ੀਅਨ ਹੈ, ਭਾਵੇਂ ਕੋਈ ਪਲੇਅਰ ਆ ਤੇ ਭਾਵੇਂ ਕੋਈ ਸਾਬਕਾ ਅਧਿਕਾਰੀ, ਹਰ ਬੰਦੇ ਨੂੰ ਹੱਕ ਆ, ਉਹ ਚੋਣ ਲੜ ਸਕਦਾ। ਇਹ ਤੇ ਲੋਕਾਂ ਨੇ ਫਤਵਾ ਦੇਣਾ ਨਾ। ਲੋਕਾਂ ਨੂੰ ਪਤਾ ਸਰਕਾਰ ਕਿਹਦੀ ਆ, ਕੰਮ ਕਿੱਥੋਂ ਲੈਣੇ ਆ। ਲੋਕਾਂ ਨੂੰ ਪਤਾ ਦੋ ਸਾਲ ਕਿੰਨੇ ਕੰਮ ਕੀਤੇ ਤੇ ਗਾਂਹ ਤਿੰਨ ਸਾਲ ਕਿੰਨੇ ਕੰਮ ਕਰਨੇ ਆ। ਲੋਕ ਬੜੇ ਸਿਆਣੇ ਆ, ਜਿਹਨੇ ਕੋਈ ਆਪਦਾ ਰਸਤਾ ਬਣਾਉਣਾ ਜਾਂ ਕਿਸੇ ਨੇ ਆਪਦਾ ਘਰ ਬਣਾਉਣਾ, ਜਿਨ੍ਹਾਂ ਦੇ ਟੈਲਾਂ ਬਾਲਿਆਂ ਵਾਲੇ ਘਰ ਆ, ਜਾਂ ਕਿਸੇ ਦੇ ਬੱਚੇ ਨੇ ਨੌਕਰੀ ਗਾਂਹ ਆਉਣ ਵਾਲੇ ਸਮੇਂ 'ਚ ਕਰਨੀ ਆ, ਉਹਨਾਂ ਨੂੰ ਪਤਾ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਆ। ਲੋਕ ਸਰਕਾਰ ਦੇ ਕੀਤੇ ਕੰਮਾਂ ਨੂੰ ਫਤਵਾ ਦੇਣਗੇ, ਲੋਕ ਸਰਕਾਰ ਨਾਲ ਖੜਨਗੇ। ਲੋਕ ਸਰਕਾਰ ਦੇ ਤੇਰਾਂ ਦੇ ਤੇਰਾਂ ਲੋਕ ਸਭਾ ਉਮੀਦਵਾਰ ਜਿਤਾ ਕੇ ਲੋਕ ਸਭਾ 'ਚ ਭੇਜੋ।
ਤੁਸੀਂ ਜਿੱਤ ਤੁਸੀਂ ਜਿੱਤ ਕੇ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਡੀ ਕਪੂਰਥਲਾ ਦੇ ਕੀ ਡਿਵੈਲਪਮੈਂਟ ਹੋਵੇਗੀ? ਅਹ ਜਿੱਥੇ ਇੱਥੇ ਦੇ ਵਿਧਾਇਕ ਰਾਣਾ ਸਾਹਿਬ ਨੇ ਕਪੂਰਥਲਾ ਨੂੰ ਪੈਰਿਸ ਬਣਾ, ਤੁਸੀਂ ਕੀ ਇੱਥੇ ਦੇ ਜਿਹੜੇ ਕਿ ਕਰੋਗੇ? ਸਭ ਤੋਂ
ਦੇਖੋ, ਕਪੂਰਥਲੇ ਦੇ ਵਿੱਚ ਤੁਹਾਨੂੰ ਵੀ ਪਤਾ ਵਾ ਵੀ ਜੇ ਆਪਾਂ ਕਹੀਏ ਤੇ ਸਾਰੇ ਹੀ ਕੰਮ ਹੋਣ ਵਾਲੇ ਆ, ਕੋਈ ਵੀ ਕੰਮ ਨਹੀਂ ਹੋਇਆ। ਕੰਮ ਇੱਥੋਂ ਵਾਲੇ ਵੀ ਕਰਾਂਗੇ ਤੇ ਮੇਨ ਜਿਹੜਾ ਸਾਡੇ ਲੋੜ ਆ, ਇੰਡਸਟਰੀ ਲੈ ਕੇ ਆਵਾਂਗੇ, ਭਾਵੇਂ ਕਪੂਰਥਲਾ ਤੇ ਭਾਵੇਂ ਪੱਟੀ ਆ, ਤਰਨ ਤਾਰਨ ਆ ਤੇ ਭਾਵੇਂ ਖੇਮਕਰਨ।
ਉਹ ਤਾਂ ਸਾਰੇ ਕਹਿੰਦੇ ਆ ਕਿ ਤੁਸੀਂ ਵੀ ਕਹਿੰਦੇ ਇੰਡਸਟਰੀ ਲੈ ਕੇ, ਸਾਰੇ ਕਹਿੰਦੇ ਇੰਡਸਟਰੀ, ਜਿੱਦਾਂ ਕਿ ਜਸਵੀਰ ਸਿੰਘ ਡਿੰਪਾ ਇੱਥੇ ਦੇ ਆਮ ਅਹ, ਕਾਂਗਰਸ ਤੋਂ ਸੀਗੇ, ਉਹ ਵੀ ਜਦੋਂ ਉਹਨਾਂ ਨੂੰ ਲਾ- ਚੋਣਾਂ ਲਾਗੇ ਹੁੰਦੀਆਂ ਵਾ ਤੇ ਉਦੋਂ ਹੀ ਇੱਥੇ ਦਿਸਦੇ ਨੇ, ਤੇ ਇਹਦੇ ਨੂੰ ਮੁੜ ਕੇ ਤੁਹਾਨੂੰ ਵੀ ਬੈਟਰੀ ਮਾਰ ਕੇ ਲੱਭਣਾ ਪਿਆ ਕਰੂਗਾ।
ਵੇਖੋ, ਇਹ ਤੁਹਾਡੀ ਗੱਲ ਵਾਕਈ ਸਹੀ ਆ। ਪਝੱਤਰ ਸਾਲ ਹੋ ਗਏ ਲੋਕ ਵੋਟਾਂ ਲੈਂਦੇ ਰਹੇ ਤੇ ਲੋਕ ਵੋਟਾਂ ਪਾਉਂਦੇ ਰਹੇ, ਇਹਨਾਂ ਨੂੰ ਚੁਣਦੇ ਰਹੇ ਤੇ ਝੂਠੇ ਵਾਅਦੇ ਤੇ ਝੂਠੇ ਦਾਅਵੇ ਹੁੰਦੇ ਰਹੇ ਆ। ਦੇਖੋ, ਇਹ ਤੇ ਵਿਸ਼ਵਾਸ ਕਰਨਾ ਪੈਣਾ। ਜੇ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਤੇ ਲੋਕਾਂ ਵਿਸ਼ਵਾਸ ਕੀਤਾ ਤੇ ਵਿਸ਼ਵਾਸ ਨੂੰ ਅਸੀਂ ਕਾਇਮ ਹੀ ਰੱਖਿਆ ਤੇ ਗਾਂਹ ਵੀ ਲੋਕ ਸਾਡੇ ਤੇ ਵਿਸ਼ਵਾਸ ਕਰਨ, ਅਸੀਂ ਵਿਸ਼ਵਾਸ ਨੂੰ ਕਾਇਮ ਰੱਖਾਂਗੇ। ਅਸੀਂ ਲੋਕਾਂ ਲਈ ਇੰਡਸਟਰੀ ਲੈ ਕੇ ਆਵਾਂਗੇ। Laljit Bhullar ਵਜ਼ੀਰ ਬਣਿਆ ਦੋ ਹਜ਼ਾਰ ਬਾਈ ਦੇ ਵਿੱਚ, ਲੋਕਾਂ ਦੇ ਵਿੱਚ ਰਿਹਾ Laljit Bhullar. ਮੈਂ ਸਵੇਰੇ ਛੇ ਵਜੇ ਦਫ਼ਤਰ ਬਹਿਣਾ ਹਾਂ, ਛੇ ਤੋਂ ਲੈ ਕੇ ਨੌ ਵਜੇ ਤੱਕ ਮੈਂ ਦਫ਼ਤਰ ਬਹਿਣਾ, ਮੁੜ ਕੇ ਤਿਆਰ ਹੋ ਕੇ ਮੈਂ ਹਲਕੇ 'ਚ ਨਿਕਲ ਜਾਣਾ। ਸ਼ਾਮਾਂ ਨੂੰ ਸਾਢੇ ਛੇ ਸੱਤ ਵਜੇ ਆਉਣਾ, ਰਾਤ ਦੇ ਕਈ ਵਾਰ ਦਸ ਵਜਣੇ, ਗਿਆਰਾਂ, ਕਈ ਵਾਰ ਰਾਤ ਦੇ ਮੈਨੂੰ ਦੋ ਵੀ ਵੱਜਣੇ। ਮੇਰੇ ਹਲਕੇ 'ਚ ਤੁਸੀਂ ਭੈਣਾਂ ਭਰਾਵਾਂ ਤੋਂ ਪੁੱਛ ਸਕਦੇ ਜੀ ਕਿ ਇਹ ਮੇਰੇ ਇਕੱਲੇ ਆਪ ਦੇ ਦੱਸਣ ਦੀ ਗੱਲ ਨਹੀਂ, ਤੁਸੀਂ ਸੰਗਤ ਤੋਂ ਪੁੱਛ ਸਕਦੇ ਜਿਨ੍ਹਾਂ ਮੈਨੂੰ ਜਿਤਾਇਆ, ਮੈਂ ਉਹਨਾਂ ਦਾ ਹੱਕ ਉਹਨਾਂ ਨੂੰ ਦਿੱਤਾ, ਉਹਨਾਂ ਦੇ ਕੰਮ ਕਰ।
ਫੋਨ ਫੋਨ
ਇਹ ਵੱਡੇ ਭਰਾ ਨੇ ਸੰਤ ਬਲਬੀਰ ਸਿੰਘ ਸੀਚੇਵਾਲ, ਸਾਡੇ ਸੰਸਦ ਮੈਂਬਰ ਨੇ। ਮੈਂ ਛੇਤੀ ਉਹਨਾਂ ਕੋਲ ਵੀ ਜਾਣਾ। ਮੇਰੇ ਵੱਡੇ ਭਰਾ ਨੇ, ਚੋਣ ਪ੍ਰਚਾਰ ਕਰਨਗੇ ਆਮ ਆਦਮੀ ਪਾਰਟੀ ਦੇ, ਉਹ ਵੀ ਵੱਡੇ ਸਾਡੇ ਲੀਡਰ ਨੇ ਤੇ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ। ਮੈਂ ਜਲਦੀ ਉਹਨਾਂ ਕੋਲ ਜਾਊਂਗਾ ਤੇ ਮੇਰਾ ਪ੍ਰਚਾਰ ਕਰਨ ਲਈ ਮੇਰੀ ਚੋਣ ਮੁਹਿੰਮ ਨੂੰ ਵੱਡੇ ਪੱਧਰ ਤੇ। ਦੇਖੋ, ਸਾਨੂੰ ਤੇ ਸਾਡੇ ਕੰਮਾਂ ਨੂੰ ਵੋਟ ਪੈਣੀ, ਭਾਵੇਂ ਪੰਜ ਕੈਂਡੀਡੇਟ ਹੋਰ ਆ ਜਾਣ ਤੇ ਭਾਵੇਂ ਪੰਜ ਕੈਂਡੀਡੇਟ ਬਹਿ ਜਾਣ, ਜਿਹੜੇ ਭਗਵੰਤ ਸਿੰਘ ਮਾਨ ਨੇ ਕੰਮ ਕੀਤੇ ਆ, ਨੱਬੇ ਪਰਸੈਂਟ ਲੋਕਾਂ ਦਾ ਜ਼ੀਰੋ ਬਿਜਲੀ ਦਾ ਬਿੱਲ ਆ ਰਿਹਾ, ਮੁਹੱਲਾ ਕਲੀਨਿਕ ਖੁੱਲ੍ਹੇ, ਲੋਕਾਂ ਦਾ ਇਲਾਜ, ਟੈਸਟ ਤੇ ਦਵਾਈਆਂ ਫ੍ਰੀ ਮਿਲਦੀਆਂ, ਬੀਬੀਆਂ ਨੂੰ ਬੱਸਾਂ 'ਚ ਸਫ਼ਰ ਫ੍ਰੀ ਮਿਲ ਰਿਹਾ ਆ। ਜਿਹੜਾ ਬੀਬੀਆਂ ਦਾ ਇੱਕ ਹਜ਼ਾਰ ਵਾਲੀ ਗਰੰਟੀ ਆ, ਉਹ ਵੀ ਮਾਨ ਸਾਹਿਬ ਨੇ ਕਹਿਤਾ ਵੀ ਐਮਪੀ ਇਲੈਕਸ਼ਨ ਤੋਂ ਬਾਅਦ ਕੁਝ ਮਹੀਨਿਆਂ 'ਚ ਪੂਰੀ ਕਰਦਾ। ਲੋਕਾਂ ਨੇ ਫਤਵਾ ਦੇਣਾ ਭਗਵੰਤ।
ਆਖਰੀ ਸਵਾਲ ਹੈ ਜੀ, ਕਪੂਰਥਲਾ ਹਲਕੇ 'ਚ ਤੁਹਾਡੀ ਨੁਮਾਇੰਦਗੀ ਕਿਤੇ ਨਾ ਕਿਤੇ ਜਿਹੜੀ ਲੀਡ ਕਰਨ ਵਾਲਾ ਬੰਦਾ ਮਿਸ ਹੈ, ਇੰਚਾਰਜ ਕੋਈ ਨਹੀਂ ਹੈ, ਤੇ ਇਹਦਾ ਕਿਤੇ ਉਲਟ ਅਸਰ ਤਾਂ ਨਹੀਂ ਪੈ ਰਿਹਾ?
ਦੇਖੋ, ਨਾ ਨਾ ਨਾ, ਆ ਜਿਹੜੇ ਸਾਡੇ ਭਰਾ ਆ, ਇਹ ਸਾਰੇ ਇੰਚਾਰਜ ਆ, ਸਾਰੇ ਐਮਐਲਏ ਨੇ, ਸਾਰੇ ਮੈਂਬਰ ਪਾਰਲੀਮੈਂਟ ਨੇ। ਇਹਨਾਂ ਸਾਰਿਆਂ ਦੀ, ਮੇਰੇ ਭਰਾਵਾਂ ਦੀ ਤੇ ਭੈਣਾਂ ਦੀ ਅਧੀਨਗੀ ਚ Laljit Bhular ਚੱਲੂਗਾ ਇੱਥੇ ਕਪੂਰਥਲੇ ਹਲਕੇ 'ਚ। ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਕਪੂਰਥਲਾ ਹਲਕਾ ਜਿੱਤਾਂਗੇ, ਵੱਡੀ ਲੀਡ ਨਾਲ
ਭੁੱਲਰ ਸਾਹਿਬ ਭੁੱਲਰ ਸਾਹਿਬ
ਭੁੱਲਰ ਸਾਹਿਬ,
ਜਿੱਤਾਂਗੇ।
ਕਹਿੰਦੇ ਕਹਿੰਦੇ ਭੁੱਲਰ ਭੁੱਲਰ ਸਾਹਿਬ ਕਹਿੰਦੇ ਜਿਆਦੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ ਹੁੰਦਾ, ਕਿਤੇ ਇਦਾਂ ਦੀ ਗੱਲ ਨਾ ਹੋ ਜਾਵੇ।
ਫੋਨ ਹਰ ਵੇਲੇ ਔਨ ਰਹੇਗਾ ਕਿ ਬੰਦ ਰਹੇਗਾ?
ਦੇਖੋ, ਨਹੀਂ ਨਹੀਂ, ਜਿਆਦੇ ਘਰਾਂ ਦਾ ਪ੍ਰਾਹੁਣਾ ਹਰ ਘਰ ਚੋਂ ਰੋਟੀ ਖਾਊਗਾ ਤੇ ਜਿੱਤੂਗਾ। ਵੱਡੀ ਵੱਡੀ ਲੀ ਵੱਡੀ ਲੀਡ ਨਾਲ ਇਹ ਭਰਾ ਜਿਤਾਉਣਗੇ। ਇਹਨਾਂ ਨੇ ਵੇਖੋ, ਲੋਕਾਂ ਨੇ ਬੜੀ ਵਾਰਾਂ ਜਿਤਾ ਲਿਆ ਕਾਂਗਰਸੀ ਅਕਾਲੀਆਂ ਨੂੰ, ਐਰਕਾਂ ਬਾਈ ਚ ਜੇ ਵਿਸ਼ਵਾਸ ਕੀਤਾ ਤੇ ਵੱਡੀ ਲੀਡ ਨਾਲ ਬਾਨਵੇਂ ਐਮਐਲਏ ਭੇਜ ਕੇ ਤੇ ਹੁਣ ਕੰਮ ਵੀ ਚੰਗੇ।
ਕੱਲ ਤੁਹਾਡੀ ਕੱਲ ਤੁਹਾਡੀ ਪਾਰਟੀ ਦੇ।
ਕਪੂਰਥਲਾ ਦੇ ਮੈਡੀਕਲ ਨੂੰ ਲੈ ਕੇ ਭੁੱਲਰ।
ਸਭ ਤੋਂ ਪਹਿਲਾਂ ਤੇ ਤੁਹਾਡਾ ਚੈਨਲ ਦਾ ਧੰਨਵਾਦ। ਰਹੀ ਗੱਲ ਤੁਸੀਂ ਕਿਹਾ ਕਿ ਕੀ ਮੰਤਵ ਇਹਦਾ, ਮੰਤਵ ਸਾਡਾ ਨਹੀਂ, ਸਾਰੇ ਪੰਜਾਬੀਆਂ ਦਾ, ਸਾਰੇ ਹਿੰਦੁਸਤਾਨ ਦਾ ਇੱਕੋ ਮੰਤਵ ਹੈ ਕਿ ਜਿਹੜੇ ਮੋਦੀ ਸਾਹਿਬ ਪਿਛਲੇ ਦਸਾਂ ਸਾਲਾਂ ਤੋਂ ਝੂਠ ਦੀ, ਫਰੇਬ ਦੀ ਔਰ ਲੋਕਾਂ ਨੂੰ ਵਰਗਲਾ ਕੇ ਧਰਮ ਦੇ ਨਾਂ ਤੇ ਜਿਹੜੀ ਸਿਆਸਤ ਕਰ ਕਰ ਰਹੇ ਨੇ, ਉਹ ਸਾਰੇ ਲੋਕ ਜਾਗਰਤ ਹੋ ਰਹੇ। ਇਕੱਲੇ ਪੰਜਾਬ ਹੀ ਨਹੀਂ, ਸਾਰਾ ਹਿੰਦੁਸਤਾਨ ਜਾਗਰਤ ਹੋ ਰਿਹਾ। ਇਸੇ ਕਰਕੇ ਬੁਖਲਾਹਟ ਵਿੱਚ ਉਲਟੇ ਸਿੱਧੇ ਬਿਆਨ ਦੇ ਰਹੇ ਨੇ। ਸਾਡਾ ਮਕਸਦ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਟਾਰਗੇਟ ਆ, ਉਹੋ ਹੀ ਆ ਤੇਰਾਂ ਜ਼ੀਰੋ, ਉਸੇ ਕਰਕੇ ਅਸੀਂ ਲਾਮਬੰਦ ਹੋਏ ਹੋਏ ਹਾਂ।
ਕਪੂਰਥਲਾ ਦੀ ਗੱਲ ਕਰੀਏ ਤਾਂ ਬਹੁਤ ਸਮੇਂ ਤੋਂ ਇੱਥੇ ਕਾਂਗਰਸ ਹੀ ਲੀਡ ਲੈਂਦੀ ਰਹੀ ਹੈ, ਚਾਹੇ ਕੈਂਡੀਡੇਟ ਕੋਈ ਵੀ ਜਿੱਤਦਾ ਰਿਹਾ। ਕੀ ਇਹ ਇਤਿਹਾਸ ਬਦਲੇਗਾ ਇਸ ਵਾਰ?
ਦੇਖੋ, ਤੁਸੀਂ ਭੁੱਲ ਗਏ ਹੋ ਲਾਸਟ ਜਿਹੜੀਆਂ ਜਿਹੜੀਆਂ ਦੋ ਹਜ਼ਾਰ ਬਾਈ ਵਿਧਾਨ ਸਭਾ ਚੋਣਾਂ ਦੇ ਵਿੱਚ ਕਪੂਰਥਲਾ ਸੀਟ ਵਿਧਾਨ ਸਭਾ ਚੋਣਾਂ ਦੇ ਵਿੱਚੋਂ ਪਹਿਲੀ ਵਾਰੀ ਬਾਈ ਸਾਲਾਂ ਦੇ ਵਿੱਚ ਪਹਿਲੀ ਵਾਰੀ ਰਾਣਾ ਗੁਰਜੀਤ ਸਿੰਘ ਕਾਂਗਰਸ ਸ਼ਹਿਰ ਦੇ ਵਿੱਚੋਂ ਹਾਰੇ ਆ, ਤੇ ਐਤਕੀ ਲੋਕ ਪਿੰਡਾਂ ਦੇ ਵਿੱਚੋਂ ਵੀ ਉਹਨਾਂ ਦੀ ਸਾਰੀ ਜੋ ਜੱਫੀ ਪਾਈ, ਜੱਫੀ ਪਾ ਕੇ ਘੁੱਟਣ ਵਾਲੀ ਆਦਤ ਹੈ, ਉਹ ਤੋਂ ਲੋਕ ਬਿਲਕੁਲ ਭਲੀ ਭਾਂਤੀ ਜਿਹੜੇ ਆ ਜਾਣੂ ਹੋ ਚੁੱਕੇ ਨੇ।
ਮੈਂ ਲੋਕ ਸਭਾ ਦੀ ਗੱਲ ਕਰਦਾ।
ਉਹਨਾਂ ਨੇ ਜੱਫੀਆਂ ਤੋਂ ਸਿਵਾ, ਉਹਨਾਂ ਕੱਲ ਮੰਚ ਤੋਂ ਵੀ ਇੱਕ ਕਿਹਾ ਕਿ ਮੇਰੇ ਕੋਲ ਜੱਫੀਆਂ ਹੀ ਆ, ਉਹਨਾਂ ਕੋਲ ਜੱਫੀਆਂ ਦੇ ਸਿਵਾ ਉਹਨਾਂ ਦੇ ਪੱਲੇ ਕੁਛ ਨਹੀਂ, ਨਾ ਹੀ ਉਹਨਾਂ ਪੰਜਾਬ ਕਪੂਰਥਲੇ ਲਈ ਕੁਛ ਕੀਤਾ। ਇਸ ਕਰਕੇ ਲੋਕ ਉਹਨਾਂ ਨੂੰ ਪਛਾਣ ਗਏ ਔਰ ਬਿਲਕੁਲ ਨਕਾਰ ਕੇ ਸਿੱਟਣਗੇ ਇੱਥੋਂ ਜੀ ਆ ਕਾਂਗਰਸ ਪਾਰਟੀ।
ਇਸ ਵਾਰ ਇਸ ਵਾਰ ਬੀਜੇਪੀ ਸਰਕਾਰ ਕਹਿ ਰਹੀ ਆ, ਨਾਰਾ ਆ ਰਿਹਾ ਕਿ ਅ, ਇਸ ਵਾਰ ਚਾਰ ਸੌ ਪਾਰ, ਕਿੱਦਾਂ ਦੇਖਦੇ ਹੋ?
ਚਾਰ ਸੌ ਪਾਰ ਮਤਲਬ ਚਾਰ ਸੌ ਜਿਹੜੀ ਸੀਟ ਆ ਉਹ ਤੋਂ ਬੀਜੇਪੀ ਦਾ ਸਫਾਇਆ, ਇਹ ਤਕਰੀਬਨ ਡੇਢ ਸੌ ਦੇ ਅੰਦਰ ਰਹਿਣ ਵਾਲੀ ਬੀਜੇਪੀ, ਕਿਉਂਕਿ ਜਿੰਨੀਆਂ ਗੱਲਾਂ ਹੋ ਰਹੀਆਂ ਨੇ, ਜਿਹੋ ਜਿਹੀਆਂ ਗੱਲਾਂ ਮੋਦੀ ਸਾਹਿਬ ਕਰ ਰਹੇ, ਉਹ ਬਹੁਤ ਹੀ ਬਖਲਾਹਟ ਵਿੱਚ ਗੱਲਾਂ ਕਰ ਰਹੇ ਆ। ਜਿਹੜੇ ਸ਼ਗੂਫਾ ਬਣਾਇਆ ਜਾ ਰਿਹਾ, ਜਿਹੜਾ ਕਿ ਇੱਕ ਖਾਸ ਜਿਹੜਾ ਧੜਾ ਉਹਨਾਂ ਦਾ, ਜਿਹਦਾ ਮੀਡੀਆ ਜਿਹੜਾ ਉਹਦੇ ਨਾਲ ਜਿਹੜੇ ਨਾਲ ਨੇ, ਉਹਦੇ ਕਰਕੇ ਇਹੋ ਜਿਹੀਆਂ ਗੱਲਾਂ ਕਰ ਰਹੇ। ਗਰਾਊਂਡ ਤੇ ਲੋਕੀ ਦੇਖੋ, ਜਿਹੜੀ ਹਰ ਇੱਕ ਘਰ ਦੀ ਸਵਾਣੀ ਆ, ਜਿਹਦੇ ਘਰ ਦੇ ਵਿੱਚ ਚਾਰ ਪੈਸੇ ਉਹਨੇ ਜੋੜ ਕੇ ਰੱਖੇ ਸੀ, ਜਿਹੜੇ ਵਕਤ ਬੇਵਕਤ ਕੰਮ ਆਉਣ ਲਈ, ਨੋਟਬੰਦੀ ਦੇ ਨਾਂ ਤੇ ਉਹ ਵੀ ਕਢਾ ਲਿਆ। ਕੋਈ ਕਾਰੋਬਾਰ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਜਿਹੜਾ ਪੈਟਰੋਲ ਕਹਿੰਦੇ ਸੀ ਮੈਂ ਪੈਂਤੀਆਂ ਦਾ ਕਰਦਾ, ਉਹ ਸੌ ਤੋਂ ਉੱਪਰ ਹੋ ਗਿਆ। ਜਿਹੜੀ ਆਟਾ, ਜਿਹੜੀ ਦਾਲ ਤਿੱਕਰ ਸੀ, ਉਹ ਕੋਈ ਵੀ ਦਾਲ ਡੇਢ ਸੌ ਦੋ ਸੌ ਤੋਂ ਥੱਲੇ ਨਹੀਂ। ਲੋਕ ਬਹੁਤ ਸਿਆਣੇ ਹੋ ਚੁੱਕੇ ਆ, ਉਹ ਤਾਂ ਸਿਰਫ ਸ਼ਗੂਫੇ ਛੱਡਦੇ ਆ, ਲੋਕੀ ਉਹ ਸਾਰੇ ਸਮਝ ਗਏ ਜੀ।
ਨੌ।
ਪਾਰਟੀ ਦੇ ਲੋਕ ਸਭਾ ਖਡੂਰ ਸਾਹਿਬ ਤੋਂ ਉਮੀਦਵਾਰ ਜੋ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਕਪੂਰਥਲਾ ਵਿਖੇ ਪਹੁੰਚ ਰਹੇ ਨੇ ਤੇ ਉਹਨਾਂ ਦਾ ਜੀ ਆਇਆਂ ਨੂੰ ਆਖਦੇ ਹੋਏ ਸਾਡੀ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਹੈਗੀ ਆ, ਦਰਜਾ ਬਦਰਜਾ ਵਲੰਟੀਅਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ ਤੇ ਅੱਜ ਪਹਿਲਾ ਦਿਨ ਉਹਨਾਂ ਦਾ ਕਪੂਰਥਲੇ ਆਉਣ ਦਾ। ਰੋਡ ਸ਼ੋਅ ਦੇ ਰੂਪ ਦੇ ਵਿੱਚ ਅਸੀਂ ਕਪੂਰਥਲੇ ਦੇ ਬਾਜ਼ਾਰਾਂ ਦੇ ਵਿੱਚੋਂ ਹੁੰਦੇ ਹੋਏ ਇਹ ਮੰਦਿਰ ਮਾਤਾ ਭੱਦਰਕਾਲੀ ਜੀ ਵਿਖੇ ਉੱਥੇ ਮੱਥਾ ਟੇਕ ਕੇ ਉੱਥੇ ਸਮਾਪਤੀ ਕਰਾਂਗੇ ਅਤੇ ਘਰ ਘਰ ਜਾ ਕੇ ਸੁਨੇਹਾ ਪਹੁੰਚਾਵਾਂਗੇ। ਇਹ ਅਹਿਦ ਹੈਗਾ ਸਾਰੇ ਹਰੇਕ ਵਲੰਟੀਅਰ ਸਾਹਿਬਾਨਾਂ ਦਾ, ਘਰ ਘਰ ਜਾ ਕੇ ਜਿਹੜਾ ਸੁਨੇਹਾ ਪਹੁੰਚਾਵਾਂਗੇ। ਪਿਛਲੇ ਦੋ ਸਾਲਾਂ ਦੀ ਕਾਰਗੁਜ਼ਾਰੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਜਿਹੜੇ ਆਪਣੇ ਕਾਰਜ ਕਾਲ ਦੌਰਾਨ ਜਿਹੜੇ ਦੋ ਸਾਲਾਂ ਦੇ ਵਿੱਚ ਉਹਨਾਂ ਨੇ ਜਿਹੜਾ ਆਮ ਲੋਕਾਂ ਦੇ ਲਈ, ਜਿਹੜਾ ਗਰੀਬ ਵਰਗ ਦੇ ਲੋਕਾਂ ਦੇ ਲਈ ਜਿਹੜਾ ਇਹ ਇਹ ਸਭ ਤੋਂ ਚੰਗੇ ਕੰਮ ਕੀਤੇ ਨੇ, ਚਾਹੇ ਉਹ ਬਿਜਲੀ ਦੇ ਜ਼ੀਰੋ ਬਿੱਲ ਹੋਣ, ਚਾਹੇ ਮੁਹੱਲਾ ਕਲੀਨਿਕ ਹੋਣ, ਚਾਹੇ ਬੇਰੋਜ਼ਗਾਰ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਰੁਜ਼ਗਾਰ ਦੇਣ ਦੇ ਲਈ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਗਿਆ ਹੋਵੇ, ਨਵੀਆਂ ਭਰਤੀਆਂ ਹੋਣ, ਚਾਹੇ ਨਹਿਰੀ ਸਿੰਚਾਈ ਵਿਭਾਗ ਦਾ ਕੰਮ ਹੋਵੇ, ਖੇਤਾਂ ਦੇ ਵਿੱਚ ਕਿਵੇਂ ਨਹਿਰੀ ਸਿੰਚਾਈ ਵਿਭਾਗ ਕੰਮ ਕਰ ਰਹੀ ਹੈ ਤੇ ਪੰਜਾਬ ਦਾ ਅੰਮ੍ਰਿਤ ਰੂਪੀ ਪਾਣੀ ਜਿਹੜਾ ਹੈਗਾ ਆ ਉਹ ਬਚਾਇਆ ਜਾ ਰਿਹਾ ਹੈਗਾ। ਹਰੇਕ ਤਰ੍ਹਾਂ ਦਾ, ਚਾਹੇ ਤੁਸੀਂ ਸੜਕ ਸੁਰੱਖਿਆ ਫੋਰਸ ਨਹੀਂ ਲੈ ਕੇ ਗੱਲ ਕਰ ਲਓ, ਹਰੇਕ ਪਾਸੋਂ ਜਿਹੜਾ ਪੰਜਾਬ ਹੈਗਾ ਦੁਬਾਰਾ ਤੋਂ ਸੋਨੇ ਦੀ ਚਿੜੀ ਬਣ ਰਿਹਾ ਹੈਗਾ। ਇਮਾਨਦਾਰ ਮੁੱਖ ਮੰਤਰੀ ਦੀ ਜਿਹੜੀ ਛਵੀ ਹੈਗੀ ਆ ਉਹ ਲੋਕਪ੍ਰਿਯਤਾ ਹੋਣ ਕਰਕੇ ਅੱਜ ਤੁਸੀਂ ਦੇਖ ਸਕਦੇ ਹੋ, ਸਾਰੇ ਬੰਨੇ ਕੈਮਰਾ ਘੁਮਾਓ ਕਿ ਕਿਵੇਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਦੇ ਨਾਲ ਆਮ ਲੋਕ ਵੀ ਜਿਹੜੇ ਘਰਾਂ 'ਚ ਉੱਠ ਕੇ ਇੱਥੇ ਆਏ ਨੇ ਔਰ ਇਹ ਅਹਿਦ ਕਰਦੇ ਨੇ ਕਿ ਇੱਕ ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਸਾਡੇ ਕਪੂਰਥਲੇ ਤੋਂ, ਲੋਕ ਸਭਾ ਖਡੂਰ ਸਾਹਿਬ ਤੋਂ ਸਾਡੇ ਜਿਹੜੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੇ, ਉਹਨਾਂ ਨੂੰ ਜਿਤਾ ਕੇ ਪੂਰੇ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਦਾ ਜਿਹੜਾ ਨਾਅਰਾ ਹੈਗਾ ਉਹ ਬੁਲੰਦ ਕਰਾਂਗੇ ਅਤੇ ਘਰ ਘਰ ਜਾ ਕੇ ਸੁਨੇਹਾ ਲਾਵਾਂਗੇ ਕਿ ਜਿਹੜੀਆਂ ਪਿਛਲੀਆਂ ਇਹ ਮਾੜੀਆਂ ਸਰਕਾਰਾਂ ਸੀਗੀਆਂ, ਚੋਰ ਰੂਪੀ ਠੱਗ ਰੂਪੀ ਸਰਕਾਰਾਂ ਸੀ, ਉਹਨਾਂ ਨੇ ਕਿੱਦਾਂ ਪੈਸਾ ਜਿਹੜਾ ਠੱਗ ਕੇ ਆਪਣਾ ਜੇਬਾਂ 'ਚ ਭਰਿਆ ਤੇ ਕਿਵੇਂ ਕਾਂ ਇਮਾਨਦਾਰ ਸਰਕਾਰ ਨੇ ਤਿੰਨ ਸੌ ਯੂਨਿਟ ਬਿਜਲੀ ਦੇ ਜਿਹੜੇ ਮਹੀਨੇ ਦੇ ਫ੍ਰੀ ਦੇ ਕੇ, ਛੇ ਸੌ ਯੂਨਿਟ ਦੋ ਮਹੀਨੇ ਦੇ ਫ੍ਰੀ ਦੇ ਕੇ ਲਗਭਗ ਇੱਕ ਗਰੀਬ ਘਰ ਦਾ ਜਿਹੜਾ ਛੇ ਤੋਂ ਸੱਤ ਹਜ਼ਾਰ ਰੁਪਈਆ ਮਹੀਨਾ ਬਚਦਾ ਹੈਗਾ ਆ, ਉਹ ਕਿਵੇਂ ਬਚਾ ਕੇ ਆਮ ਲੋਕਾਂ ਨੂੰ ਹੀ ਦੁਬਾਰਾ ਸਹੂਲਤ ਦਿੱਤੀ। ਔਰ ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਦੱਸ ਦਿੱਤੀ ਜਾਵਾਂ, ਦੱਸ ਦੇਵਾਂ ਤੁਹਾਨੂੰ ਮੈਂ ਕਿ ਇੰਨਾ ਸਤਾਸੀ ਤੋਂ ਅਠਾਸੀ ਪਰਸੈਂਟ ਪੂਰੇ ਪੰਜਾਬ 'ਚ ਬਿਜਲੀ।
ਸਾਡੇ ਉਮੀਦਵਾਰ ਲਾਲਜੀਤ ਭੁੱਲਰ ਜੀ ਜਿਹੜੇ ਪੱਟੀ ਤੋਂ ਨੇ, ਉਹ ਇੱਥੇ ਆ ਰਹੇ ਨੇ, ਰੋਡ ਸ਼ੋਅ ਕੱਢ ਰਹੇ ਨੇ, ਜਿਨ੍ਹਾਂ ਨਾਲ ਲੋਕਾਂ ਨੂੰ ਆਪਾਂ ਅਸੀਂ ਇਸ ਚੀਜ਼ ਤੇ ਬਹੁਤ ਉਤਸ਼ਾਹ ਦੇਖਣ ਨੂੰ ਮਿਲੇ। ਸਾਰੇ ਸਾਡੇ ਵਲੰਟੀਅਰ ਹਰ ਪਿੰਡ 'ਚ ਉੱਥੇ ਪਹੁੰਚੇ ਨੇ ਤਾਂ ਜੋ ਲੋਕਾਂ ਤੱਕ ਇਹ ਮੈਸੇਜ ਜਾ ਸਕੇ ਤੇ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਬੇਨਤੀ ਕਰ ਸਕੀਏ ਵੋਟਾਂ ਦੀ, ਜੋ ਸਾਡੇ ਇਮਾਨਦਾਰ ਅੱਗੇ ਵੀ ਸਰਕਾਰ ਚੁਣੀ ਗਈ। ਅਸੀਂ ਇਹੀ ਚਾਹੁੰਦੇ ਹਾਂ ਕਿ ਹੁਣ ਵੀ ਜਿਹੜੇ ਆਪਣੇ ਸੰਸਦ ਦੇ ਮੈਂਬਰ ਨੇ ਸਾਡੇ ਪੂਰੇ ਪੰਜਾਬ 'ਚੋਂ ਤੇਰਾਂ ਦੇ ਤੇਰਾਂ ਮੈਂਬਰ ਸਾਡੇ ਪਾਰਲੀਮੈਂਟ 'ਚ ਜਾਣਗੇ।
ਮਹਿਲਾ ਵਿੰਗ ਦਾ ਕੀ ਰੋਲ ਹੋਊਗਾ ਇਹ 'ਚ?
ਮਹਿਲਾ ਵਿੰਗ ਦਾ ਜੀ ਬਹੁਤ ਜ਼ਿਆਦਾ ਰੋਲ ਹੈ। ਸਾਰੇ ਹੀ ਪਿੰਡਾਂ ਦੇ ਵਿੱਚ ਮਹਿਲਾ ਦਾ ਬਹੁਤ ਵਧੀਆ ਗਰੁੱਪ ਚੱਲ ਰਹੇ ਨੇ, ਜੋ ਬਹੁਤ ਸਾਰੀਆਂ ਮੀਟਿੰਗਾਂ ਕਰ ਰਹੇ ਨੇ, ਲੋਕਾਂ ਨੂੰ ਇਸ ਚੀਜ਼ ਦਾ ਉਤਸ਼ਾਹ ਕਰ ਰਹੇ ਨੇ ਕਿ ਆਪਾਂ ਅਸੀਂ ਇਸ ਜਿਹੜਾ ਸਮਾਂ ਹੈ ਹੁਣ ਵੋਟਾਂ ਦਾ, ਆਪਾਂ ਚੰਗੀ ਮਾੜੀ ਸਰਕਾਰ ਨੂੰ ਚੁਣ ਸਕੀਏ। ਜਿਹੜੀ ਸਰਕਾਰ ਅਸੀਂ ਪਹਿਲਾਂ ਚੁਣ ਚੁਣੀ ਪੰਜਾਬ 'ਚੋਂ, ਉਹਦੇ ਅਕੋਰਡਿੰਗ ਹੀ ਆਪਣਾ ਅਸੀਂ ਹੁਣ ਵੀ ਵੋਟ ਪਾਈਏ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾਈਏ ਤੇ ਭਾਰੀ ਬਹੁਮਤ ਨਾਲ ਜਿਤਾਈਏ।
ਅੱਜ ਇਸ ਕਪੂਰਥਲਾ ਹਲਕੇ ਵਿੱਚ, ਜਿਹੜਾ ਲੋਕ ਸਭਾ ਹਲਕਾ ਖਡੂਰ ਸਾਹਿਬ ਹੈਗਾ, ਲਾਲਜੀਤ ਸਿੰਘ ਭੁੱਲਰ ਜੀ ਪਹਿਲੀ ਵਾਰ ਇੱਥੇ ਰੋਡ ਸ਼ੋਅ ਦੇ ਵਿੱਚ ਆ ਰਹੇ ਆ। ਉਹਨਾਂ ਦੇ ਆਉਣ ਤੇ ਉਹਨਾਂ ਦੇ ਸਵਾਗਤ ਦੇ ਵਿੱਚ ਔਰ ਇਹ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈਗਾ, ਬਹੁਤ ਭਾਰੀ ਜਿਹੜੇ ਹੈਗੇ ਆ ਮੋਟਰਸਾਈਕਲ ਰੈਲੀ ਇਹ ਹੋਣ ਜਾ ਰਹੀ ਹੈਗੀ ਆ ਔਰ ਬਹੁਤ ਜ਼ੋਰ ਸ਼ੋਰ ਦੇ ਨਾਲ ਜਿਹੜੇ ਸਾਡੇ ਵਲੰਟੀਅਰ ਆਏ ਹੋਏ ਹੈਗੇ ਆ ਔਰ ਘੱਟ ਤੋਂ ਘੱਟ ਇਹ ਦੋ ਤੋਂ ਢਾਈ ਘੰਟੇ, ਤਿੰਨ ਘੰਟੇ ਜਿਹੜਾ ਇਹ ਸਾਡਾ ਰੋਡ ਸ਼ੋਅ ਚੱਲਣਾ ਹੈਗਾ, ਦੋ ਤੋਂ ਢਾਈ ਘੰਟੇ ਰੋਡ ਸ਼ੋਅ ਚੱਲਣਾ। ਅਗਰ ਇਸ ਰੋਡ ਸ਼ੋਅ ਨੂੰ ਖਡੂਰ ਸਾਹਿਬ ਹਲਕੇ ਦੀ ਜਿਹੜਾ ਲੋਕ ਸਭਾ ਲੋਕ ਸਭਾ ਹਲਕਾ ਖਡੂਰ ਸਾਹਿਬ ਹਲਕਾ ਹੈਗਾ, ਇਹ ਰੋਡ ਸ਼ੋਅ ਜਿਹੜਾ ਹੈਗਾ ਜਿੱਤ ਦਾ ਪਰਚਮ ਲਹਿਰਾਉਂਦਾ ਹੋਇਆ ਜਾਏਗਾ, ਇਹ ਇਹ ਜਿੱਤ ਦੀ ਆਵਾਜ਼ ਕਰਦਾ ਹੋਇਆ ਜਾਏਗਾ ਇਹ ਰੋਡ ਸ਼ੋਅ ਜਿਹੜਾ ਹੈਗਾ ਵਾ। ਔਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਦੇ ਵਿੱਚ ਇਹ ਪੂਰਾ ਫਤਵਾ ਜਿਹੜਾ ਹੈਗਾ, ਇਹ ਕਪੂਰਥਲਾ ਹਲਕੇ ਤੋਂ ਵੀ ਜਿੱਤ ਜਿਉਂਦਾ ਹੋਇਆ ਜਾਵੇਗਾ।
ਕਪੂਰਥਲਾ ਨੂੰ ਕਪੂਰਥਲਾ ਨੂੰ ਇੱਕ
ਤਰੀਕ ਫਟਾਫਟ ਆਵੇ ਤੇ ਅਸੀਂ ਠਾਹ ਠਾਹ ਕਰਦੀਆਂ ਮੋਹਰਾਂ, ਨੌਜਵਾਨ ਨਹੀਂ, ਸਾਡਾ ਜਿੰਨਾ ਵੀ ਤਬਕਾ, ਬਜ਼ੁਰਗ ਤਬਕਾ, ਸਾਡੇ ਮਤਲਬ ਹਰ ਤਬਕਾ ਸਾਡੀ ਸਰਕਾਰ ਜਿਹੜੀ ਆ ਭਗਵੰਤ ਮਾਨ ਸਾਹਿਬ ਦੀ ਆਪ ਸਰਕਾਰ ਨੂੰ ਉਹ ਹੋਰ ਬੁਲੰਦੀਆਂ ਤੇ ਲਿਜਾਣ ਵਾਸਤੇ ਉਹ ਪਹਿਲੀ ਤਰੀਕ ਦੀ ਵੇਟ ਕਰ ਰਹੇ ਨੇ, ਕਦੋਂ ਪਹਿਲੀ ਆਵੇ ਤੇ ਠਾਹ ਠਾਹ ਕਰਦੀਆਂ ਮੋਹਰਾਂ ਝਾੜੂ ਦੇ ਨਿਸ਼ਾਨ ਤੇ ਲਾਈਏ।
ਜਿਹੜੀ ਮੋਟਰਸਾਈਕਲ ਰੈਲੀ ਕੀਤੀ ਗਈ, ਆਉਣ ਦਿਨਾਂ ਚ ਵਿਧਾਨ ਸਭਾ ਹਲਕਾ ਕਪੂਰਥਲਾ ਕੀ ਪ੍ਰੋਗਰਾਮ ਹੋਣਗੇ ਉਮੀਦਵਾਰ ਦੇ ਹੱਕ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅੱਜ ਲਾਲਜੀਤ ਭੁੱਲਰ ਆ ਰਹੇ ਨੇ ਟਰਾਂਸਪੋਰਟ ਨੇ ਔਰ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ। ਅਸੀਂ ਕਪੂਰਥਲੇ ਰੈਲੀ ਦਾ ਇੰਤਜ਼ਾਮ ਦਿੱਤਾ, ਸਾਡੇ ਛੇਤੀ ਹੋ ਰਹੇ ਨੇ। ਅਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਮੋਟਰਸਾਈਕਲ।
ਉਤਸ਼ਾਹ ਨਾਲ ਇੰਨੀ ਗਰਮੀ ਦੇ ਵਿੱਚ ਵੀ ਲੋਕ ਸਾਡੇ ਨਾਲ ਜੁੜੇ ਹੋਏ ਆ, ਆਏ ਆ। ਮੈਂ ਵੀ ਅੱਜ ਆਪਣਾ ਸੌ ਮੋਟਰਸਾਈਕਲ ਲੈ ਕੇ ਇੱਥੇ ਪਹੁੰਚਾ, ਕਿਉਂਕਿ ਲਾਲਜੀਤ ਭੁੱਲਰ ਦੇ ਅੱਗੇ ਬੜੀ ਵੱਡੀ ਜਿੱਤ ਕੀਤੀ ਆ। ਅੱਜ ਭਗਵੰਤ ਮਾਨ ਜੀ ਦੇ ਸਾਰੇ ਵਿਕਾਸ ਦੇ ਕੰਮ ਦੇਖ ਕੇ ਜਾਂ ਉਹਨਾਂ ਦੇ ਕੰਮ ਵੇਖ ਕੇ ਲੋਕ ਇੰਨੇ ਉਤਸ਼ਾਹ ਨਾਲ ਅੱਜ ਗਰਮੀ ਵਿੱਚ ਵੀ ਇੱਥੇ ਪਹੁੰਚੇ ਹੋਏ ਆ, ਉਹਨਾਂ ਦੀ ਵੇਟ ਕਰ ਰਹੇ ਆ। ਅਸੀਂ ਇਹ ਤੋਂ ਬਾਅਦ ਵੀ ਘਰੋਂ ਘਰ ਜਾ ਕੇ ਡੋਰ ਟੂ ਡੋਰ ਕਰਕੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ ਤੇ ਭੁੱਲਰ ਜੀ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਾਂਗੇ ਤੇ ਆਉਣ ਵਾਲੇ ਸਮੇਂ 'ਚ ਜੋ ਭਗਵੰਤ ਮਾਨ ਜੀ ਦੀਆਂ ਵੱਧ ਤੋਂ ਵੱਧ ਬਾਹਾਂ ਮਜ਼ਬੂਤ ਹੋ ਸਕਣ, ਜਿਹੜੇ ਕਾਰਜ ਰਹਿੰਦੇ ਉਹ ਪੰਜਾਬ ਦੇ ਕਰ ਸਕਣ, ਕਿਉਂਕਿ ਮੋਦੀ ਸਰਕਾਰ ਉਹਨਾਂ ਨੂੰ ਬਹੁਤ ਹੀ ਪਿੱਛੇ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਉਹਨਾਂ ਦੇ ਕੰਮਾਂ 'ਚ ਵਿਘਨ ਪਾ ਰਹੀ ਆ। ਇਸ ਕਰਕੇ ਜਦੋਂ ਤੇਰਾਂ ਦੇ ਤੇਰਾਂ ਐਮ ਪੀ ਜਿੱਤ ਕੇ ਲੋਕ ਸਭਾ ਜਾਣਗੇ ਤੇ ਭਗਵੰਤ ਮਾਨ ਜੀ ਦੇ ਹੱਥ ਮਜ਼ਬੂਤ ਹੋਣਗੇ, ਅਸੀਂ ਉਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਐਤਕੀ ਪਿੱਛੇ ਵਾਕਿਆ ਹੀ ਇਹ ਕੋਈ ਹੈ ਨਹੀਂ, ਲੁਕੀ ਛਿਪੀ ਗੱਲ ਨਹੀਂ ਵੀ ਉਹਨਾਂ ਦੀ ਬੜ੍ਹਤ ਰਹੀ ਆ, ਪਰ ਹੁਣ ਐਤਕੀ ਲੋਕ ਉਸ ਬੜ੍ਹਤ ਨੂੰ ਤੋੜ ਦੇਣਗੇ, ਕਿਉਂਕਿ ਰਾਣਾ ਜੀ ਤੋਂ ਵੀ ਬੜੇ ਲੋਕ ਦੁਖੀ ਆ। ਕੋਈ ਇਹ ਨਹੀਂ ਵੀ ਉਹਦੇ ਨਾਲ ਜੁੜੇ ਹੋਏ ਆ ਲੋਕ, ਲੋਕਾਂ ਨੂੰ ਕੋਈ ਗਾਂਹ ਬੰਦਾ ਨਹੀਂ ਦਿਸ ਰਿਹਾ ਸੀ। ਹੁਣ ਆਮ ਆਦਮੀ ਪਾਰਟੀ ਇੱਕ ਚੰਗੇ ਵਿਕਾਸ ਦੀ ਅੱਗੇ ਉੱਭਰ ਰਹੀ ਆ, ਇਸ ਕਰਕੇ ਲੋਕ ਉਹਨਾਂ ਨਾਲ ਜੁੜ ਰਹੇ ਆ।
ਪਰ।
ਕੋਈ ਨਹੀਂ, ਉਹ ਵੀ ਜਿਹੜੇ ਮੇਰੇ ਭਰਾ ਇੱਧਰ ਉੱਧਰ ਆ, ਉਹਨਾਂ ਸਾਰਿਆਂ ਨੂੰ ਇਕੱਠੇ ਕਰਨ ਦੀ ਮੇਰੀ ਕੋਸ਼ਿਸ਼ ਆ। ਮੈਂ ਬਲਾ ਬਲਾਕਾਂ ਵਾਲੇ ਸਾਰੇ ਭਰਾਵਾਂ ਨੂੰ ਇਕੱਠੇ ਕਰ ਚੁੱਕਾ, ਉਹ ਸਾਰੇ ਮੇਰੇ ਨਾਲ ਆ ਖੜ੍ਹੇ ਆ। ਵੇਲੇ ਜਿੰਨਾ ਇੱਥੇ ਦਾ ਆਪਣਾ ਸੰਗਠਨ ਆ, ਉਹ ਅੱਜ ਵੀ ਮੇਰੇ ਨਾਲ ਖੜਾ। ਮੈਂ ਉਹਨਾਂ ਨੂੰ ਇਸੇ ਇੱਕ ਸਮਝਾ ਰਿਹਾ ਵੀ ਜੇ ਆਪਾਂ ਇੱਕ ਹੋਵਾਂਗੇ, ਇਕੱਠੇ ਹੋਵਾਂਗੇ, ਪਾਰਟੀ ਤਾਂ ਹੀ ਮਜ਼ਬੂਤ ਹੋ ਸਕਦੀ ਆ, ਤਾਂ ਹੀ ਆਪਾਂ ਵਿਰੋਧੀਆਂ ਨੂੰ ਹਰਾ ਸਕਦੇ ਹਾਂ, ਨਾ ਕਿ ਆਪਾਂ ਆਪ ਆਪੋ ਵਿੱਚ ਹੀ ਲੜ ਕੇ।
ਬਹੁਤ ਵਧੀਆ, ਤੁਸੀਂ ਨਾਲ ਹੀ ਸਾਡੇ ਰਹੇ ਆ, ਬਹੁਤ ਵਧੀਆ ਹੰਗਾਰਾ ਸੀਗਾ। ਲੇਕਿਨ ਥੋੜ੍ਹੀ ਇਹ ਸੀ ਕਿ ਸਾਨੂੰ ਸ਼ੋਰਟ ਟਾਈਮ ਦੇ ਵਿੱਚ ਹੀ ਇਹ ਮੈਸੇਜ ਮਿਲਿਆ ਸੀਗਾ ਔਰ ਕੱਲ੍ਹ ਸ਼ਾਮ ਤੋਂ ਅਰੇਂਜਮੈਂਟ ਸ਼ੁਰੂ ਹੋਇਆ ਔਰ ਥੋੜ੍ਹੇ ਟਾਈਮ ਦੇ ਵਿੱਚ ਹੀ ਮਤਲਬ ਬਹੁਤ ਵਧੀਆ ਲੋਕਾਂ ਦਾ, ਆਪ ਮੁਹਾਰੇ ਲੋਕਾਂ ਦਾ ਜਿਹੜਾ ਆਉਣਾ ਇੱਕ ਬਹੁਤ ਇੱਕ ਇੱਕ ਚੰਗਾ ਸਾਈਨ ਹੈ।
ਸਰ, ਤੁਸੀਂ ਜਿੱਦਾਂ ਕਪੂਰਥਲਾ ਵਾਸੀਆਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿੱਦਾਂ ਸਰ ਵੋਟਾਂ ਆ ਰਹੀਆਂ ਦੋ ਹਜ਼ਾਰ ਚੌਵੀ ਦੀ ਚੋਣਾਂ?
ਮੈਂ ਕਪੂਰਥਲਾ ਵਾਸੀ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਜੋ ਪਿਛਲੇ ਸੱਤਰ ਪਝੱਤਰ ਸਾਲ ਤੋਂ ਦੂਜੀਆਂ ਪਾਰਟੀਆਂ ਵੱਲੋਂ ਬਹੁਤ ਮਤਲਬ ਬਹੁਤ ਇੱਕ ਲਾਰੇ ਹੀ ਲਾਏ ਗਏ ਆ, ਨਾ ਕਿ ਕੋਈ ਕੰਮ ਸਿਰੇ ਚਾੜ੍ਹਿਆ। ਇੱਥੇ ਜੇ ਆਮ ਆਦਮੀ ਪਾਰਟੀ ਆਈ ਆ ਤੇ ਜਦੋਂ ਦਾ ਭਗਵੰਤ ਮਾਨ ਜੀ ਉਹਨਾਂ ਨੇ ਆਏ, ਉਹਨਾਂ ਨੇ ਹੀ ਵੱਧ ਚੜ੍ਹ ਕੇ ਕੰਮ ਕੀਤਾ ਔਰ ਇਸ ਸਾਰੇ ਪਾਸੇ ਵਰਗ ਤੋਂ ਸਹੂਲਤਾਂ ਦਿੱਤੀਆਂ, ਐਜੂਕੇਸ਼ਨ ਜਾਂ ਹੈਲਥ ਵੱਲੋਂ ਜਾਂ ਨੌਕਰੀਆਂ ਵੱਲੋਂ ਲਾ ਲਓ, ਸਾਰੇ ਪਾਸੇ ਉਹਨਾਂ ਨੇ ਜੋ ਜਨਤਾ ਦੀ ਬਾਂਹ ਫੜੀ ਆ, ਜਨਤਾ ਖੁਸ਼ ਆ। ਔਰ ਬਿਜਲੀਆਂ ਦਾ ਜੋ
ਪੱਡਾ ਸਾਹਿਬ, ਹਲਕਾ ਇੰਚਾਰਜੀ ਨੂੰ ਲੈ ਕੇ ਕੀ ਕਹਿਣਾ ਤੁਹਾਡਾ, ਕਿਉਂਕਿ ਕਪੂਰਥਲੇ ਦੀ ਵਾਗਡੋਰ ਸੰਭਾਲਣ ਵਾਲਾ ਕੋਈ ਨਹੀਂ?
ਦੇਖੋ, ਇਹ ਹਾਈ ਕਮਾਂਡ ਨੇ ਇਹ ਫੈਸਲਾ ਕਰਨਾ ਤੇ ਜੋ ਵੀ ਫੈਸਲਾ ਕਰੂਗੀ ਅਸੀਂ ਸਾਰੇ ਉਹਨਾਂ ਦੇ ਨਾਲ ਆ।
ਧੰਨਵਾਦ।
ਘੁੰਮਣ ਸਾਹਿਬ, ਅੱਜ ਤੁਸੀਂ ਸ਼ਾਲੀਮਾਰ ਬਾਗ ਵਿਖੇ ਇੱਕ ਬਹੁਤ ਵੱਡਾ ਕਾਫਲਾ ਲੈ ਕੇ ਬਾਜ਼ਾਰ ਦਾ ਰੋਡ ਸ਼ੋਅ ਕਰ ਰਹੇ ਆ, ਕੀ ਇਹਦਾ ਮਕਸਦ ਆ, ਕੀ ਇਹ ਕਹਿਣਾ ਤੁਹਾਡਾ ਇਸ ਸੰਬੰਧ 'ਚ?
ਸਾਡਾ ਮਕਸਦ ਇਹ ਹੈ ਜੀ, ਅਸੀਂ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਲਾਲਜੀਤ ਭੁੱਲਰ, ਜਿਨ੍ਹਾਂ ਨੂੰ ਭਗਵੰਤ ਮਾਨ ਸਾਹਿਬ ਨੇ ਟਿਕਟ ਦੇ ਕੇ ਨਵਾਜਿਆ, ਅਸੀਂ ਉਹਨਾਂ ਦੇ ਹੱਕ 'ਚ ਭਾਰੀ ਬਹੁਮਤ ਦੇ ਨਾਲ ਰੋਡ ਸ਼ੋਅ ਕੱਢ ਰਹੇ ਹਾਂ ਅਤੇ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਸਰਦਾਰ ਲਾਲਜੀਤ ਭੁੱਲਰ ਸਾਹਿਬ ਨੂੰ ਜਿਤਾਈਏ ਅਤੇ ਲੋਕਾਂ ਦੀ ਆਪਾਂ ਵੱਧ ਤੋਂ ਵੱਧ ਸੇਵਾ ਕਰ ਸਕੀਏ। ਜਿਹੜੇ ਵੀ ਕੋਈ ਕੰਮ ਰੁਕੇ ਹੋਏ ਆ, ਉਹ ਆਪਾਂ ਬਹੁਤ ਜਲਦੀ ਪਹਿਲ ਦੇ ਆਧਾਰ 'ਤੇ ਕਰਾਈਏ। ਧੰਨਵਾਦ।
ਧੰਨਵਾਦ ਜੀ।